ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਹੋਇਆਂ ਪੰਜਾਬ ਦੇ ਬਲਾਕ ਮਲੋਟ ਦੇ ਜ਼ੋਨ ਨੰਬਰ 1 ਦੀ ਸਾਧ ਸੰਗਤ ਨੇ ਕੱਪੜੇ ਦੇ ਥੈਲੇ ਵੰਡ ਕੇ ਪਲਾਸਟਿਕ ਮੁਕਤ ਸਮਾਜ ਬਣਾਉਣ ਦੇ ਵਿੱਚ ਆਪਣਾ ਵੱਡਮੁੱਲਾ ਸਹਿਯੋਗ ਦਿੱਤਾ ਹੈ। ਜ਼ੋਨ ਨੰਬਰ 1 ਦੇ ਪ੍ਰੇਮੀ ਸੇਵਕ ਮੱਖਣ ਸਿੰਘ ਇੰਸਾਂ ਨੇ ਦੱਸਿਆ ਕਿ ਪੂਜਨੀਕ ਗੁਰੂ ਜੀ ਦੀ ਪਵਿੱਤਰ ਸਿੱਖਿਆ ਤੇ ਚੱਲਦਿਆਂ ਹੋਇਆਂ ਬਲਾਕ ਮਲੋਟ ਦੇ ਜ਼ੋਨ ਨੰਬਰ 1 ਦੇ ਸੇਵਾਦਾਰਾਂ ਵੱਲੋਂ ਸਮਾਜ ਨੂੰ ਪਲਾਸਟਿਕ ਮੁਕਤ ਬਣਾਉਣ ਦੇ ਲਈ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਭਾਰੀ ਗਿਣਤੀ ਦੇ ਵਿੱਚ ਭੈਣਾਂ ਦੀ ਟੀਮਾਂ ਨੇ ਰੇਲਵੇ ਪੁਲ ਥੱਲੇ ਸਬਜ਼ੀ ਮੰਡੀ ਦੇ ਵਿੱਚ ਸਮਾਨ ਖਰੀਦਣ ਆਏ ਗਾਹਕਾਂ ਨੂੰ 500 ਦੇ ਕਰੀਬ ਕੱਪੜੇ ਦੇ ਥੈਲੇ ਵੰਡ ਕੇ ਪਲਾਸਟਿਕ ਮੁਕਤ ਸਮਾਜ ਬਣਾਉਣ ਦੇ ਲਈ ਪ੍ਰੇਰਿਤ ਕੀਤਾ ਹੈ। ਕੱਪੜੇ ਦੇ ਥੈਲੇ ਵੰਡਣ ਦੀ ਸ਼ੁਰੂਆਤ 85 ਮੈਂਬਰ ਪੰਜਾਬ ਸਤੀਸ਼ ਹਾਂਡਾ ਇੰਸਾਂ, 85 ਮੈਂਬਰ ਪੰਜਾਬ ਭੈਣ ਕਿਰਨ ਇੰਸਾਂ, ਸਤਵੰਤ ਕੌਰ ਇੰਸਾਂ ਅਤੇ ਮਮਤਾ ਇੰਸਾਂ ਨੇ ਕੀਤੀ। ਇਸ ਮੌਕੇ ਜ਼ੋਨ ਨੰਬਰ 1 ਦੀ ਪ੍ਰੇਮੀ ਸਮਿਤੀ ਦੇ ਸੇਵਾਦਾਰਾਂ ਵੱਲੋਂ ਵੱਡਮੁੱਲਾ ਯੋਗਦਾਨ ਦਿੱਤਾ ਗਿਆ। ਇਸ ਮੌਕੇ ਸ਼ੂਜ਼ ਮਰਚੈਂਟਸ ਐਸੋਸੀਏਸ਼ਨ ਮਲੋਟ ਦੇ ਪ੍ਰਧਾਨ ਸ਼੍ਰੀ ਸੁਨੀਲ ਚਲਾਣਾ, ਵਪਾਰ ਮੰਡਲ ਮਲੋਟ ਦੇ ਸਕੱਤਰ ਸੁਭਾਸ਼ ਕੱਕੜ, ਭਾਜਪਾ ਦੇ ਸਾਬਕਾ ਮੰਡਲ ਪ੍ਰਧਾਨ ਸੀਤਾਰਾਮ ਖਟਕ ਅਤੇ ਸਮਾਜ ਸੇਵੀ ਟਿੰਕਾ ਗਰਗ ਨੇ ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਦੀ ਪ੍ਰਸ਼ੰਸਾ ਕੀਤੀ ਅਤੇ ਆਖਿਆ ਕਿ ਇਹ ਸੇਵਾਦਾਰ ਪੂਜਨੀਕ ਗੁਰੂ ਜੀ ਦੀ ਸਿੱਖਿਆ ਤੇ ਚੱਲਦਿਆਂ ਹੋਇਆਂ ਲਗਾਤਾਰ ਮਾਨਵਤਾ ਦੀ ਸੇਵਾ ਦੇ ਵਿੱਚ ਡਟੇ ਹੋਏ ਹਨ। ਅੱਜ ਵੀ ਪਲਾਸਟਿਕ ਮੁਕਤ ਸਮਾਜ ਬਣਾਉਣ ਦੇ ਵਿੱਚ ਡੇਰਾ ਸੱਚਾ ਸੌਦਾ ਵੀ ਸ਼ਰਧਾਲੂਆਂ ਵੱਲੋਂ ਇੱਕ ਅਹਿਮ ਯੋਗਦਾਨ ਨਿਭਾ ਕੇ ਸਮਾਜ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਮੈਂ ਸੁਭਾਸ਼ ਕੱਕੜ, ਜਨਰਲ ਸੈਕਟਰੀ ਵਪਾਰ ਮੰਡਲ ਮਲੋਟ, ਜੋ ਇਸ ਵੇਲੇ ਪੁਲ ਥੱਲੇ ਹੈ, ਸਬਜ਼ੀ ਵਾਲੀ ਮੰਡੀ 'ਚ ਆਇਆ ਸੀ। ਅੱਗੇ ਆਏ ਤਾਂ ਮੈਨੂੰ ਪਤਾ ਲੱਗਿਆ ਕਿ ਅੱਜ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਪਰਿਵਾਰ ਦੇ ਵੱਲੋਂ ਇੱਕ ਥੈਲੇ ਵੰਡਣ ਦਾ ਕੋਈ ਪ੍ਰੋਗਰਾਮ ਚੱਲ ਰਿਹਾ ਹੈ, ਜਿਹੜਾ ਕਿ ਬਹੁਤ ਸ਼ਲਾਘਾਯੋਗ ਹੈ। ਅਸੀਂ ਇਸ ਪ੍ਰੋਗਰਾਮ ਦੀ ਜੋ ਵੀ ਵੰਡੇ ਜਾ ਰਹੇ ਹੈ ਮੈਸੇਜ, ਜੋ ਇਹਦੇ ਵਿੱਚ ਵੀ ਇਨਵਾਲਵ ਆਣਗੇ, ਇਸ ਨੂੰ ਵਧਾਈ ਦਿੰਦੇ ਹਾਂ। ਵਧਾਈ ਦੇ ਪਾਤਰ ਨੇ। ਪ੍ਰਦੂਸ਼ਣ ਨੂੰ ਆਪਾਂ ਰੋਕਣ ਦੇ ਵਿੱਚ ਆਪਣੀ ਮਦਦਗਾਰ ਹੈਗੇ ਹਾਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚਾ ਸੌਦਾ
ਭੈਣਾਂ ਵੱਲੋਂ ਸ਼ਹਿਰ ਦੇ ਵਿੱਚੋਂ ਪਲਾਸਟਿਕ ਮੁਕਤ ਕਰਨ ਵਾਸਤੇ ਸ਼ਹਿਰ ਨੂੰ 500 ਦੇ ਕਰੀਬ ਤੇ ਕੱਪੜੇ ਦੇ ਝੋਲੇ ਵੰਡੇ ਗਏ ਹੈ, ਤਾਂ ਕਿ ਲੋਕ ਪਲਾਸਟਿਕ ਦੇ ਵਿੱਚ ਪਾ ਕੇ ਚੀਜ਼ਾਂ ਨਾ ਲਿਜਾਣ ਆਪਣੇ ਘਰੇ, ਪਲਾਸਟਿਕ ਦੇ ਲਿਫਾਫੇ ਬੰਦ ਹੋਣ ਤੇ ਇਹ ਜਿਹੜੇ ਹੈ ਕੱਪੜੇ ਦੇ ਝੋਲੇ ਵਰਤੇ ਜਾਣ। ਕੋਈ ਵੀ ਸਮਾਨ ਲਿਜਾਣਾ ਤਾਂ ਕਿ ਨਾ ਤਾਂ ਕਿਸੇ ਦਾ ਕੋਈ ਨੁਕਸਾਨ ਹੋਵੇ ਤੇ ਨਾ ਹੀ ਕੋਈ ਪਾਟੇ, ਨਾ ਕੋਈ ਟੁੱਟੇ ਤੇ ਬਿਮਾਰੀਆਂ ਤੋਂ ਮੁਕਤ ਕੀਤਾ ਜਾਵੇ।
ਅੱਜ ਗੁਰੂ ਰਾਮ ਰਹੀਮ ਇੰਸਾਂ ਜੀ ਦੇ ਆਦੇਸ਼ ਅਨੁਸਾਰ ਮਲੋਟ ਦੀ ਭੈਣਾਂ ਦੀ ਟੀਮ ਜੋ ਕੱਪੜੇ ਦੇ ਝੋਲੇ ਆਪਣੇ ਮਿਹਨਤ ਸਦਕਾ ਬਣਾ ਕੇ ਸਬਜ਼ੀ ਮੰਡੀ ਦੇ ਵਿੱਚ ਵਿਤਰਨ ਕਰ ਰਹੇ ਨੇ ਔਰ ਇਹ ਮੈਸੇਜ ਦੇ ਰਹੇ ਨੇ ਕਿ ਪਲਾਸਟਿਕ ਨੂੰ ਨਾ ਕਹੀਏ ਤੇ ਕੁਦਰਤੀ ਸਾਧਨ ਜੋ ਸਾਡੇ ਝੋਲੇ ਆ ਘਰੋਂ ਲੈ ਕੇ ਆਈਏ ਅਸੀਂ, ਕਿਉਂਕਿ ਪਲਾਸਟਿਕ ਨੇ ਜਿੱਥੇ ਮਾਨਵਤਾ ਦਾ ਨੁਕਸਾਨ ਕੀਤਾ ਹੈ, ਉੱਥੇ ਪਰਿਆਵਰਨ ਅਤੇ ਜੀਵ ਜੰਤੂ ਨੂੰ ਬਹੁਤ ਸਾਰੀਆਂ ਹਾਨੀਆਂ ਪਹੁੰਚਾ ਰਹੇ ਨੇ। ਗੁਰੂ ਜੀ ਨੇ ਜਿਸ ਤਰ੍ਹਾਂ ਸੈਂਕੜੋ ਮਾਨਵ ਭਲਾਈ ਦੇ ਕੰਮ, ਜਿਸ ਤਰ੍ਹਾਂ ਕਿ ਖੂਨ ਬਲੱਡ ਕੈਂਪ, ਗਰੀਬਾਂ ਦੇ ਘਰ ਬਣਾ ਕੇ ਦੇਣ ਦੇ ਕੰਮ, ਕਿਤੇ ਕੋਈ ਪ੍ਰਾਕ੍ਰਿਤਿਕ ਆਪਦਾ ਆ ਜਾਂਦੀ ਹੈ ਤਾਂ ਗ੍ਰੀਨ ਐਸ ਵੈਲਫੇਅਰ ਐਸੋਸੀਏਸ਼ਨ ਨਿਸਵਾਰਥ ਹੋ ਕੇ ਔਰ ਨਿਰਵਿਘਨ ਹੋ ਕੇ ਉਸ ਕਾਰਜ ਨੂੰ, ਮਾਨਵਤਾ ਦੇ ਕਾਰਜ ਨੂੰ ਸਿਰੇ ਚੜ੍ਹਾਉਂਦੀ ਹੈ। ਉਸੇ ਲੜੀ ਦੇ ਤਹਿਤ ਅੱਜ ਦਰਜਨਾਂ ਭੈਣਾਂ ਸੈਂਕੜੇ ਝੋਲੇ ਆਪਣੇ ਘਰਾਂ ਦੇ ਵਿੱਚੋਂ ਬਣਾ ਕੇ ਲੋਕਾਂ ਨੂੰ ਔਰ ਰੇਹੜੀ ਵਾਲੇ ਸਾਥੀਆਂ ਨੂੰ ਵੰਡ ਰਹੇ ਨੇ, ਤਾਂ ਜੋ ਪਲਾਸਟਿਕ ਰੂਪੀ ਜੋ ਦੈਤ ਦਾ ਰੂਪ ਧਾਰਨ ਕਰ ਚੁੱਕਿਆ ਹੈ, ਇਹਦਾ ਖਾਤਮਾ ਕੀਤਾ ਜਾਵੇ, ਤਾਂ ਜੋ ਮਾਨਵਤਾ, ਜੀਵ ਜੰਤੂ ਔਰ ਧਰਤੀ ਮਾਤਾ ਜੋ ਲਗਾਤਾਰ ਦੂਸ਼ਿਤ ਹੋ ਰਹੀ ਹੈ, ਉਹਦੇ ਤੋਂ ਬਚਾਅ ਕੀਤਾ ਜਾਵੇ। ਇਸ ਲਈ ਪੂਰੀ ਟੀਮ ਔਰ ਗੁਰੂ ਜੀ ਵਧਾਈ ਦੇ ਪਾਤਰ ਨੇ ਔਰ ਉਹਨਾਂ ਦੇ ਸੇਵਾਦਾਰ ਪੂਰੀ ਤਰ੍ਹਾਂ ਵਧਾਈ ਦੇ ਪਾਤਰ ਨੇ, ਕਿਉਂਕਿ ਜਦੋਂ ਵੀ ਗੁਰੂ ਜੀ ਦਾ ਕੋਈ ਆਦੇਸ਼ ਆਉਂਦੇ ਨੇ, ਉਸ ਆਦੇਸ਼ ਨੂੰ ਇਲਾਹੀ ਆਦੇਸ਼ ਮੰਨ ਕੇ ਇਨ ਬਿਨ ਲਾਗੂ ਕਰਦੇ ਨੇ। ਔਰ ਭੈਣਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਤਾਂ ਜੋ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਵੀ ਕਰ ਰਹੇ ਨੇ।
ਰਹੀਮ ਸਿੰਘ ਜੀ ਦੀ ਸਿੱਖਿਆ ਤੇ ਚੱਲਦੇ ਹੋਏ ਅੱਜ Dera Sacha Sauda ਦੀ ਮਲੋਟ ਬਲਾਕ ਦੀ ਟੀਮ ਵੱਲੋਂ ਪਲਾਸਟਿਕ ਮੁਕਤ ਸਮਾਜ ਬਣਾਉਣ ਦੇ ਲਈ, ਦੇਸ਼ ਦੇ ਵਿੱਚੋਂ ਪਲਾਸਟਿਕ ਨੂੰ ਖਤਮ ਕਰਨ ਦੇ ਲਈ ਥੈਲੇ ਵੰਡੇ ਗਏ, ਕੱਪੜੇ ਦੇ ਥੈਲੇ, ਤਾਂ ਕਿ ਦੇਸ਼ ਦੇ ਵਿੱਚੋਂ ਪਲਾਸਟਿਕ ਨੂੰ ਖਤਮ ਕੀਤਾ ਜਾਵੇ। ਇਹ ਸਿੱਖਿਆ ਸਾਨੂੰ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ Dera Sacha Sauda ਸਿਰਸਾ ਵੱਲੋਂ ਦਿੱਤੀ ਗਈ ਹੈ, ਜੋ ਕਿ ਸਮੇਂ-ਸਮੇਂ ਤੇ ਨਵੇਂ-ਨਵੇਂ ਕਾਰਜ ਕਰਦੇ ਰਹਿੰਦੇ ਹਾਂ ਅਸੀਂ। 167 ਕਾਰਜ ਸਾਡੇ ਪਹਿਲਾਂ ਚੱਲ ਰਹੇ ਨੇ, ਹੁਣ ਵੀ ਸਾਡੇ ਤੋਂ ਜਦੋਂ ਮਹਾਰਾਜ ਜੀ ਆਏ ਹੋਏ ਨੇ ਸਿਰਸਾ, ਉਹਨਾਂ ਨੇ ਸਾਡੇ ਤੋਂ ਹੱਥ ਖੜੇ ਕਰਵਾ ਕੇ ਇਹ ਪ੍ਰਣ ਕਰਵਾਇਆ ਕਿ ਅਸੀਂ ਪਲਾਸਟਿਕ ਨੂੰ ਨਹੀਂ ਵਰਤਾਂਗੇ, ਕੱਪੜੇ ਦੇ ਥੈਲਿਆਂ ਨੂੰ ਵਰਤਾਂਗੇ, ਤਾਂ ਕਿ ਸਮਾਜ ਦੇ ਵਿੱਚੋਂ ਪਲਾਸਟਿਕ ਨੂੰ ਖਤਮ ਕੀਤਾ ਜਾਵੇ, ਜਿਹੜੀ ਹਵਾ ਉਹ ਸ਼ੁੱਧ ਕੀਤੀ ਜਾ ਸਕੇ। ਧੰਨ ਧੰਨ ਸਤਿਗੁਰੂ।
ਭੈਣ ਜੀ, ਅੱਜ ਭੈਣ ਜੀ, ਅੱਜ ਕਿਹੜੇ ਬਾਜ਼ਾਰ 'ਚ ਵੰਡੇ ਗਏ ਤੇ ਕਿੰਨੇ ਥੈਲੇ ਵੰਡੇ ਗਏ ਜੀ?
ਇਹ ਪੁਲ ਦੇ ਥੱਲੇ ਬਾਜ਼ਾਰ ਹੈਗਾ, ਸਬਜ਼ੀ ਮੰਡੀ ਦਾ ਬਾਜ਼ਾਰ, ਉੱਥੇ ਥੈਲੇ ਵੰਡੇ ਗਏ ਨੇ। ਲਗਭਗ ਮਲੋਟ ਦੇ ਬੰਨਿਓ 500 ਥੈਲੇ ਵੰਡੇ ਜਾ ਚੁੱਕੇ ਨੇ ਅੱਜ।
ਇਹ ਕਿਹੜਾ ਜ਼ੋਨ ਕਿਹੜਾ ਭੈਣ ਜੀ?
ਜ਼ੋਨ ਨੰਬਰ 1 ਵੱਲੋਂ ਇਹ ਥੈਲੇ ਵੰਡੇ ਗਏ ਨੇ ਮਲੋਟ ਬਲਾਕ ਦੇ ਸ਼ਹਿਰ ਦੇ।
ਪਰਮ ਪੂਜਯ ਪਿਤਾ ਜੀ ਸ਼੍ਰੀ ਡਾਕਟਰ ਸਾਹਿਬ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਵੱਲੋਂ ਸਾਰੀ ਸੰਗਤ ਨੂੰ ਇੱਕ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਹੈ ਜੀ, ਜਿਹਦੇ ਵਿੱਚ ਪਲਾਸਟਿਕ ਦੇ ਲਿਫਾਫੇ ਜੋ ਅਸੀਂ ਵਰਤਦੇ ਹਾਂ, ਜੋ ਕਿ ਸਾਡੀ ਸਿਹਤ ਵਾਸਤੇ ਬਹੁਤ ਹੀ ਹਾਨੀਕਾਰਕ ਨੇ, ਉਹਨਾਂ ਨੂੰ ਛੁਡਾਉਣ ਵਾਸਤੇ ਸਾਡੇ ਮਿਸ਼ਨ ਵੱਲੋਂ, ਸਾਡੇ ਧਾਮ ਸਰਸਾ ਜੀ ਵੱਲੋਂ ਇੱਕ ਝੋਲਾ ਜਿਹੜੇ ਕਿ ਹਰੇਕ ਵਿਅਕਤੀ ਦੇ ਹੱਥ 'ਚ ਹੋਵੇ, ਉਹ ਵੰਡਿਆ ਜਾ ਰਿਹਾ। ਸਾਡੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ ਜੀ, ਤਾਂ ਕਿ ਜੋ ਪਲਾਸਟਿਕ ਰੂਪੀ ਜ਼ਹਿਰ ਅਸੀਂ ਖਾ ਵੀ ਰਹੇ ਹਾਂ ਤੇ ਸਾਡੇ ਸਾਰੇ ਸਮਾਜ ਨੂੰ ਵੀ ਦੂਸ਼ਿਤ ਕਰ ਰਿਹਾ ਹੈ ਜੀ, ਉਹਨੂੰ ਛੱਡਣ ਵਾਸਤੇ ਸਾਡੇ ਪਰਮ ਪੂਜਿਆ ਪਿਤਾ ਜੀ ਵੱਲੋਂ, ਪਰਮ ਪੂਜਿਆ ਪਿਤਾ ਜੀ ਵੱਲੋਂ ਇੱਕ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਹੈ। ਸਾਰੇ ਸ਼ਹਿਰ ਨਿਵਾਸੀਆਂ ਤੋਂ ਅਸੀਂ ਸਹਿਯੋਗ ਦੀ ਅਪੀਲ ਕਰਦੇ ਹਾਂ ਜੀ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਨਾ ਕਰਦੇ ਹੋਏ ਸਾਡੇ ਵੰਡੇ ਹੋਏ ਝੋਲਿਆਂ ਦੀ ਵਰਤੋਂ ਕਰੋ ਤੇ ਆਪਦੀ ਸਿਹਤ ਨੂੰ ਸਹੀ ਰੱਖੋ ਜੀ।